ਅਚੇਤ ਤੇ ਸੁਚੇਤ। ਸੁਚੇਤ ਹੈਗਾ ਜਿਹੜਾ ਜਿਹਦੀ ਵੀ ਗੁਰੂ ਦੀ ਬਚਨ, ਇੱਕ ਵੀ ਬਚਨ ਹੋਵੇ, ਬੜੇ ਕੰਨਾਂ ਨਾਲ ਧਿਆਨ ਨਾਲ ਸੁਣ ਕੇ ਤੇ ਉਹਦੇ ਤੇ ਧਿਆਨ ਰੱਖੇ, ਗੌਰ ਰੱਖੇ, ਸੁਚੇਤ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਕਾਂ ਨੂੰ ਕਿਤੇ ਕਪੂਰ ਖਵਾ ਦਿਓ, ਕਪੂਰ ਥੋੜੀ ਖਾ ਲੇਗਾ, ਭਾਵੇਂ ਮਹਿੰਗੀ ਵਸਤੂ ਮਹਿੰਗੀ ਵਸਤੂ ਉਹ ਥੋੜੀ ਖਾਵੇਗਾ। ਕਾਉ ਕਪੂਰ ਨ ਚਖਈ ਦੁਰਗੰਧ ਸੁਗਾਵੇ, ਉਹਨੂੰ ਤੇ ਪਈ ਬਦਬੂ ਚੰਗੀ ਲੱਗਦੀ ਹੈ, ਮੁਸ਼ਕ ਵਾਲੀਆਂ ਚੀਜ਼ਾਂ ਚੰਗੀਆਂ ਲੱਗਦੀਆਂ, ਜਿੱਥੇ ਗੰਦਗੀ ਹੋਵੇਗੀ ਚੁੰਝ ਮਾਰੇਗਾ। ਇਹ ਇਆਣੇ ਦਾ ਦੱਸਿਆ ਗਿਆ, ਅਚੇਤ ਦਾ ਦੱਸਿਆ ਗਿਆ। ਮਨ ਮੇਰਿਆ ਤੂੰ ਸਮਝ ਅਚੇਤ ਇਆਣਿਆ ਰਾਮ। ਇਸ ਇਆਣੇ ਬਾਰੇ ਤੇ ਗੱਲਾਂ ਜਿਹੜੇ ਕਰਦੇ ਨੇ ਭਾਈ ਗੁਰਦਾਸ ਜੀ ਵੀ ਕਰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਵੀ ਬਚਨ ਕਰਦੇ ਨੇ ਤੇ ਭਾਈ ਗੁਰਦਾਸ ਜੀ ਵੀ ਕਰਦੇ ਨੇ। ਆ ਜਿਹੜਾ ਅਚੇਤ ਸੁੱਤਾ ਪਿਆ, ਜਿਹੜਾ ਬੇਹੋਸ਼ ਹੋਇਆ ਪਿਆ, ਜਿਹਨੂੰ ਸ਼ਬਦ ਦੀ ਕੋਈ ਸਾਰ ਨਹੀਂ, ਜਿਹਨੂੰ ਗੁਰਬਾਣੀ ਦੀ ਕੋਈ ਸਾਰ ਨਹੀਂ, ਉਹਦੇ ਬਾਰੇ ਫਿਰ ਭਾਈ ਗੁਰਦਾਸ ਜੀ ਕਹਿ ਰਹੇ, ਕਾਉ ਕਪੂਰ ਨ ਚਖਈ, ਕਾਉ ਕਪੂਰ ਨ ਚਖਈ ਦੁਰਗੰਧ ਸੁਖਾਵੈ, ਦੁਰਗੰਧ ਸੁਖਾਵੈ, ਹਾਥੀ ਨੀਰ ਨਵਾਲੀਐ ਸਿਰ ਛਾਰ ਉਡਾਵੈ।